Hans Raj Hans ਜੀ ਦੇ ਘਰੇ ਬੀਬੀ Ranjit Kaur ਜੀ ਪਹੁੰਚੇ ਨੇ, ਅ, ਦੁੱਖ ਸਾਂਝਾ ਕਰਨ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਅ, ਬੀਬੀ ਜੀ, ਕੁਝ ਦਿਨ ਪਹਿਲੋਂ ਅ, ਅਕਾਲ ਚਲਾਣਾ ਕਰ ਗਏ Hans Raj Hans ਜੀ ਦੀ ਪਤਨੀ, ਤੇ ਤੁਸੀਂ ਮਿਲ ਕੇ ਆਏ ਹੋ, ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਅਮ, ਜਜ਼ਬਾਤ ਤੁਹਾਨੂੰ ਪਤਾ ਹੀ ਹੈ, ਜਦੋਂ ਘਰ ਦਾ ਮੋਢੀ ਚਲਾ ਜਾਵੇ, ਮੁੱਢ ਸੀ ਉਹ ਕਹਿੰਦੇ ਆਪ- ਆਪਣੇ ਮੂੰਹੋਂ ਕਹਿੰਦੇ ਵੀ ਹੰਸ ਆਪਣਾ, ਹਾਂ, ਕਹਿੰਦੇ ਮੇਰੇ ਤਾਂ ਬਹੁਤ ਆਸ ਆਸਾ ਸਹਾਰਾ ਸੀ ਮੇਰਾ। ਹਾਂ, ਉਹ ਆਮ ਲੇਡੀ ਵਰਗੀ ਨਹੀਂ ਸੀ। ਹਾਂਜੀ, ਦੁੱਖ ਤਾਂ ਹੁੰਦਾ ਹੀ ਹੈ ਜਦ ਸਾਥੀ ਨਾਲ ਦਾ ਚਲਾ ਜਾਵੇ। ਹਾਂਜੀ ਹਾਂਜੀ।
ਹੰਸ ਜੀ ਵੀ ਅਕਸਰ ਗੱਲ ਕਰਦੇ ਸੀਗੇ ਕਿ ਅ, ਜਦੋਂ ਸਟਰਗਲ ਟਾਈਮ ਸੀਗਾ ਤਾਂ ਸਭ ਤੋਂ ਮੂਹਰੇ ਹੋ ਕੇ ਉਹਨਾਂ ਨੇ ਥੰਮ ਬਣ ਕੇ ਸਹਾਇਤਾ ਕੀਤੀ, ਨਾਲ ਖੜੇ ਨੇ ਮਾੜੇ ਟਾਈਮ ਦੇ ਵਿੱਚ ਵੀ।
ਹਾਂ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ। ਬਹੁਤ ਗ੍ਰੇਟ ਲੇਡੀ ਸੀਗੀ ਤੇ ਸਾਰਾ ਕੰਟਰੋਲ ਉਹਨਾਂ ਨੇ ਕੀਤਾ। ਹੰਸ ਨੂੰ ਤਾਂ ਕੁਛ ਪਤਾ ਪਤਾ ਨਹੀਂ, ਇਹ ਤਾਂ ਇਹ ਤਾਂ ਸ਼ਾਂਤੀ ਹੈ ਬਸ।
ਕਿਸੇ ਗੱਲ ਦੀ ਫਿਕਰ ਨਹੀਂ ਸੀ।
ਉਹ ਮਤਲਬ ਸਾਰਾ ਕੰਟਰੋਲ ਕਰਦੀ ਸੀ। ਇਹ ਇਹ ਹੰਸ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਅਕਾਊਂਟ ਵੀ ਖੁਲਾਈ ਦਾ ਹੁੰਦਾ। ਉਹ ਸਾਰਾ ਕੁਛ ਸਾਰਾ ਕੁਛ ਖਿਆਲ ਰੱਖਦੀ ਸੀ। ਸੋ ਬੱਚੇ ਵੀ ਕਹਿਣੇ ਚ ਹੈ, ਬੱਚੇ ਬੱਚੇ ਹਾਂ, ਬ- ਮਾਂ ਤਾਂ ਮਿਲਦੀ ਨਹੀਂ ਗੀ, ਉਹ ਤਾਂ ਤੁਹਾਨੂੰ ਪਤਾ ਹੀ ਹੈ।
ਜੀ ਬਿਲਕੁਲ ਜੀ, ਬਿਲਕੁਲ, ਸਾਰਾ ਪਰਿਵਾਰ ਕਹਿੰਦੇ।
ਬਾਕੀ ਇਹ ਤਾਂ ਕੁਦਰਤ ਦਾ ਅਸੂਲ ਹੈ, ਜਾਣਾ ਤਾਂ ਹੁੰਦਾ ਸਭ ਨੇ ਜਾਣਾ। ਹਾਂਜੀ ਹਾਂਜੀ ਹਾਂ, ਬਹੁਤ ਬਹੁਤ ਅਫਸੋਸ ਹੈ ਬੋਲੇ ਇੰਨਾ ਮਹਿਲ ਛੱਡ ਕੇ ਵਿਚਾਰੀ। ਹੂੰ ਹਾਂਜੀ।